ਲੈ ਵੀ ਇੱਧਰ ਲਾਤੀ ਆ ਬਾਬਾ ਵਿਸ਼ਵਕਰਮਾ ਜੀ ਦੀ ਮੂਰਤੀ।
ਜਾਣੀ ਗੱਲ ਕੱਲ ਕੱਲ ਨੂੰ ਜਾਵਾਂਗੇ, ਕੱਲ ਨੂੰ ਜਾਵਾਂਗੇ ਭਲਾ, ਪਤਾ ਤੇ ਲਵਾਂਗੇ ਉੱਥੇ।
ਆਹ ਵੇਖੋ, ਬੱਚਿਆਂ ਵਾਸਤੇ ਲੱਗੇ ਹੋਏ ਆ ਪੰਘੂੜੇ। ਇਹ ਝੂਟੇ ਜਿਹੇ ਲੈਣ ਵਾਲੇ ਆ, ਝੂਲੇ ਜਿਹੇ ਲੱਗੇ ਹੋਏ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਤੇ ਡੈਡੀ ਚੱਲੇ ਆ ਥੋੜਾ ਜਿਹਾ ਬਾਜ਼ਾਰ, ਥੋੜਾ ਜਿਹਾ ਬਾਜ਼ਾਰ ਜਾਣਾ ਬਸ। ਕਹਿੰਦੇ ਵੀ ਡੈਡੀ ਜੀ ਇੱਧਰ ਆਓ, ਆਓ ਇੱਧਰ ਤੇ ਆਓ ਸਰਦਾਰ ਸਾਹਿਬ, ਇੱਧਰ ਆਓ ਸਰਦਾਰ ਸਾਹਿਬ। ਅੱਜ ਸਰਦਾਰ ਸਾਹਿਬ ਦੀ ਟੌਰ ਚੈੱਕ ਕਰੋ। ਅੱਜ ਸਰਦਾਰ ਸਾਹਿਬ ਨੂੰ ਦਵਾਉਣੇ ਕੁੜਤੇ ਪਜਾਮੇ ਦੇ ਕੱਪੜੇ, ਕੱਪੜਾ ਦਵਾਉਣਾ। ਤੇ ਮੰਮੀ ਸਾਹਿਬ ਕਿੰਨੇ ਮੀਟਰ ਲਿਆਉਣਾ? ਪੰਜ ਮੀਟਰ? ਪੰਜ ਹੀ ਹੁੰਦਾ। ਲੈ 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 ਆ ਨੱਕ ਤੇ ਇਹ ਉਹ ਮੈਨੂੰ ਲੱਗਦਾ ਉਸ ਛਾਪਾ ਜਿਹਾ ਵੱਜ ਗਿਆ ਪਲਾਟ ਦੇ ਵਿੱਚੋਂ, ਹਨਾ।
ਵੱਜ ਗਿਆ ਹੋਣਾ।
ਤੇ ਹੁਣ ਚਲੋ ਫਿਰ ਚੱਲੀਏ ਸਰਦਾਰ ਜੀ।
ਚਲੀਏ ਕਿੱਦਾਂ ਆ ਵੀ ਪਸੰਦ ਤੂੰ ਕਰਨਾ।
ਪਸੰਦ ਆ ਯਾਰ, ਅਸੀਂ ਦੋਵੇਂ ਜਾਣੇ ਜਾਣਾ ਅੱਜ, ਇਹ ਜਾਂਦੀਆਂ ਰਹਿੰਦੀਆਂ ਬੀਬੀਆਂ। ਚਲੋ ਯਾਰ ਅਸੀਂ ਨਾਲੇ ਨਾ ਇੱਕ ਨੁਕਸਾਨ ਹੋ ਗਿਆ ਯਾਰ। ਮੈਂ ਹੁਣੇ ਨਾ ਥੋੜਾ ਬਾਜ਼ਾਰ ਗਿਆ ਸੀ, ਕੰਮ ਗਿਆ ਸੀਗਾ। ਪਹਿਲਾਂ ਤਾਂ ਸ਼ੀਸ਼ਾ ਇੱਥੋਂ ਟੁੱਟਾ ਸੀ ਨਾ, ਤੇ ਹੁਣ ਸ਼ੀਸ਼ਾ ਤੇ ਹੁਣ ਸ਼ੀਸ਼ਾ ਇੱਥੋਂ ਟੁੱਟ ਗਿਆ। ਇਹ ਅਸਲ 'ਚ ਨਾ ਟਰੱਕ ਦੇ ਲਾਗੋਂ ਦੀ ਗੱਡੀ ਮੈਂ ਕੱਢਣ ਡਿਆ ਸੀ ਤੇ ਉਹਦੇ ਵਿੱਚੋਂ ਨਾ ਬਜਰੀ, ਟਰੱਕ ਦੇ ਉੱਤੋਂ ਬਜਰੀ ਡਿੱਗੀ ਯਕਦਮ ਤੇ ਉਹ ਸਿੱਧੀ ਆਣ ਕੇ ਗੱਡੀ ਦੇ ਉੱਤੇ ਵੱਜੀ ਤੇ ਨਾਲ ਹੀ ਉਹਨੇ ਤੋੜਤਾ ਸ਼ੀਸ਼ਾ। ਵੇਖੋ, ਪਹਿਲਾਂ ਇੱਥੇ ਸੀਗਾ, ਹੁਣ ਇੱਥੇ ਹੋ ਗਿਆ ਵਾ। ਚਲੋ ਕੋਈ ਗੱਲ ਨਹੀਂ, ਹੁਣ ਕੀ ਕਰਨਾ ਫਿਰ। ਲੈ ਵੀ ਸਕੂਟਰੀ ਤੇ ਚੱਲ ਪਏ ਮੈਂ ਤੇ ਡੈਡੀ। ਵੇ ਨਿਆਣੇ ਉਹ ਕਿੱਡਾ ਤੜਾ ਵਿੱਚ ਡਿਆ ਭੁੜਕਣ, ਪਹਾੜ ਭਾਵੇਂ ਦਵੇ ਵੀ ਹੈ। ਉਹ ਉਹ ਕਿੱਦਾਂ ਛਾਲਾਂ ਮਾਰਨ ਡੇ। ਇੱਥੋਂ ਹੁਣ ਡੈਡੀ ਜੀ ਨੂੰ ਲੈ ਕੇ ਦਵਾਂ ਕੁੜਤੇ ਪਜਾਮੇ, ਉੱਪਰ ਲੱਗੇ ਹੋਏ ਆ, ਕਲਰ ਕਾਫੀ ਲੱਗੇ ਹੋਏ ਆ। ਜਿਹੜਾ ਪਸੰਦ ਹੋਊਗਾ ਡੈਡੀ ਹੁਣ ਕਰ ਲੈਣਗੇ, ਕਲਰਫੁੱਲ ਵੀ ਲੈ ਲੈਣਗੇ। ਵਾਈਟ ਤੇ ਆਈ ਹੈ ਡੈਡੀ ਕੋਲ ਵੈਸੇ। ਤੇ ਅੱਜ ਕੁਝ ਨਵੀਂ ਦੁਕਾਨ ਤੇ ਆਏ ਆ, ਪਹਿਲਾਂ ਨਹੀਂ ਕਦੀ ਵੀ ਆਏ, ਅੱਜ ਫਸਟ ਟਾਈਮ ਆਏ ਆ। ਅੰਕਲ ਜੀ, ਉਹ ਵਾਲਾ ਕੱਪੜਾ ਦਿਖਾਈ ਜਿਹਤੇ ਮਤਲਬ ਬੁਰ ਵਗੈਰਾ ਵੀ ਨਾ ਆਵੇ।
ਇੱਕ ਹੈ ਜੀ, ਨਹੀਂ ਬੋਰ ਨਹੀਂ ਆਏਗੀ, ਗਰੰਟੀ ਵਾਲਾ ਕੱਪੜਾ ਹੋਏਗਾ ਸਾਡਾ।
ਠੀਕ ਜੀ, ਠੀਕ ਜੀ,
ਕੋਈ ਵੀ ਤੁਸੀਂ ਕੱਪੜਾ ਲਓਗੇ ਨਾ, ਤੁਹਾਨੂੰ ਵੋਬਲਿੰਗ ਦੀ ਗਰੰਟੀ ਦੇ ਦਿਆਂਗੇ। ਕੋਈ ਕਲਰ ਵਗੈਰਾ ਖਰਾਬ ਹੋ ਜੇ, ਸੀਤਾ ਵਾਪਸ ਲਾਇਓ ਬੇਸ਼ੱਕ।
ਠੀਕ ਜੀ, ਠੀਕ ਜੀ,
ਹਾਂਜੀ, ਇਹ ਵੀ ਵਿਦ ਗਰੰਟੀ ਵਾਲਾ ਜੇ,
ਠੀਕ ਜੀ। ਹਾਂ, ਆ ਇਹਦੇ ਨਾਲ ਦਾ ਮੈਂ ਖੜਿਆ ਇਹੀ ਇਹੀ ਆਹ ਸਹੀ ਹੈ ਜੀ।
ਵੋਬਲਿੰਗ ਦੀ ਗਰੰਟੀ ਮਿਲੇਗੀ ਤੁਹਾਨੂੰ। ਕੋਈ ਕਲਰ ਵਗੈਰਾ ਖਰਾਬ ਹੋ ਜੇ, ਕੋਈ ਬੋਰ ਆ ਜੇ, ਸੀਤਾ ਵਾਪਸ।
ਹਾਂ,
ਕਿੱਦਾਂ ਉਹ ਤੇ ਚਲੋ ਕੋਈ ਗੱਲ ਨਹੀਂ, ਉਹ ਕੱਢ ਦੇਣਗੇ, ਉਹ ਕੋਈ ਦਿੱਕਤ ਨਹੀਂ।
ਹਾਂ, ਜਾ
ਇੱਕ ਇਹ ਸਟਾਈਲ ਚ ਆਉਂਦਾ ਪਿਆ, ਕੁਆਲਿਟੀ ਬਹੁਤ ਅੱਛੀ ਜੀ।
ਹਾਂ, ਆਹ ਕਲਰ ਸੋਹਣਾ ਸੀ।
ਇੱਕ ਇਹ ਕੁਆਲਿਟੀ, ਇੱਕ ਇਹ ਕੁਆਲਿਟੀ, ਇਹ ਵੀ
ਆ ਆਹ ਠੀਕ ਹੈ ਕਲਰ ਹਨਾ।
ਨਹੀਂ, ਇਹ ਨਹੀਂ।
ਬਹੁਤ ਵਧੀਆ ਕੁਆਲਿਟੀ ਹੈ।
ਨਹੀਂ ਇਹ ਨਹੀਂ, ਇਹ ਨਹੀਂ, ਉਹ ਨੀਚੇ ਵਾਲਾ ਠੀਕ ਹੈ, ਉਹ ਵਾਲਾ। ਇਹ ਆ ਆਪਣਾ ਕਲਰ ਠੀਕ ਹੈ ਡੈਡੀ ਜੀ।
ਕਿੰਨੇ ਸੂਟ ਕਰਨੇ ਭਾਈ ਸਾਹਿਬ?
ਇਹ ਕਰੋ ਹਾਂ, ਜੇ ਪਸੰਦ ਆਏਗੀ ਫਿਰ ਦੇਖਦੇ ਹਾਂ।
ਕੋਈ ਗੱਲ ਨਹੀਂ, ਜਿੰਨੇ ਮਰਜ਼ੀ।
ਡੈਡੀ ਤੇ ਡਿਪੈਂਡ ਕਰਦਾ ਹੈ ਬਸ, ਕਿੰਨੇ ਪਸੰਦ ਡੈਡੀ ਕਿੰਨੇ ਪਸੰਦ ਕਰਦੇ।
ਨਹੀਂ ਨਹੀਂ, ਕਪੜਾ। ਹਾਂਜੀ ਹਾਂਜੀ,
ਇਹ ਮੈਂ ਕਿਹਾ ਡੈਡੀ ਤੇ ਡਿਪੈਂਡ ਕਰਦਾ, ਡੈਡੀ ਕਿੰਨੇ ਪਸੰਦ ਕਰਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਇਹ ਤੇ ਕੁਆਲਿਟੀ ਤੁਹਾਨੂੰ ਉਹ ਦਿਆਂਗੇ ਜਿਹੜੀ ਜਿਹੜੀ ਬੈਸਟ ਹੋਏਗੀ।
ਅੱਜ ਮੈਂ ਅੱਜ ਮੇਰੇ ਵੱਲੋਂ ਡੈਡੀ ਤੇ ਮੈਨੂੰ ਰੋਜ਼ ਹੀ ਲੈ ਕੇ ਦਿੰਦੇ ਨੇ ਕੱਪੜੇ, ਮੈਂ ਕਿਹਾ ਅੱਜ ਡੈਡੀ ਨੂੰ ਮੈਂ ਲੈ ਕੇ ਦੇਵਾਂਗਾ।
ਦੇਖੋ ਜੀ, ਪਤਾ ਕੀ ਗੱਲ ਹੈਗੀ ਹੈ, ਪੁੰਨ ਪ੍ਰਤਾਪ ਤੇ ਸਾਰਾ ਇਹਨਾਂ ਦਾ ਹੀ ਹੈ।
ਹਾਂ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਅਸੀਂ ਜੋ ਮਰਜ਼ੀ ਅੱਜ ਦੀ ਡੇਟ 'ਚ ਵੀ ਬਣ ਜਾਈਏ ਨਾ, ਕਿਰਪਾ ਇਹਨਾਂ ਦੀ ਰਹਿਣੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਇਹਨਾਂ ਦੇ ਇਹਨਾਂ ਦੇ ਸਹੀ ਗੱਲ, ਬਿਲਕੁਲ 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 ਸਹੀ ਗੱਲ, ਸਹੀ ਗੱਲ।
ਠੀਕ ਹੈ ਜੀ, ਇਹ ਵੀ ਗੱਲ ਹੈ। ਅਸੀਂ ਜੋ ਮਰਜ਼ੀ ਬਣ ਜਾਈਏ, ਸਟਾਰ
ਹਾਂਜੀ,
ਆਹ ਪਾਣੀ, ਆਹ ਪਾਣੀ।
ਬਣ ਜਾਈਏ, ਤਾਂ ਇਹਨਾਂ ਦੇ ਰਹਿਣਾ, ਜਿੱਥੇ ਮਰਜ਼ੀ ਭੱਜ ਲਈਏ ਅਸੀਂ, ਕਿਰਪਾ ਤੇ ਇਹਨਾਂ ਦੀ ਰਹਿਣੀ ਹੈ।
ਆ ਇਹ ਤਾਂ ਗੱਲ ਆ ਇਹ ਇਹ ਤਾਂ ਗੱਲ ਹੈਗੀ ਬਿਲਕੁਲ ਜੀ।
ਤੇ ਇਨਸਾਨ ਜਿੰਨਾ ਮਰਜ਼ੀ ਭ- ਭੱਜ ਲੇ, ਰਹਿਣਾ ਤੇ ਮਾਲਕ ਦਾ ਆਸ਼ੀਰਵਾਦ ਨਾ, ਤੇ ਇਹ ਜਿੱਥੇ ਮਰਜ਼ੀ ਭੱਜ ਜਾਣ, ਉਹ ਮਾਲਕ ਦਾ ਆਸ਼ੀਰਵਾਦ ਰਹਿਣਾ।
ਇਹ ਇਹ ਤਾਂ ਗੱਲ ਹੈ ਜੀ, ਬਿਲਕੁਲ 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 ਸਹੀ ਗੱਲ। ਡੈਡੀ ਕਹਿੰਦੇ ਵੀ ਮੇਰੇ ਕੋਲ ਹੁਣ ਕਲਰ ਕਲਰ ਵੀ ਵੈਸੇ ਦੋ ਹੀ ਸੀਗੇ ਡੈਡੀ ਕੋਲ ਕੁੜਤੇ ਪਜਾਮੇ, ਤੇ ਮੈਂ ਕਿਹਾ ਅੱਜ ਡੈਡੀ ਦੀ ਆਫਰ ਆ ਵੀ ਡੈਡੀ ਜਿੰਨੇ ਕਲਰ ਪਸੰਦ ਕਰ ਲੈਣ।
ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਲਓ ਮਾਲਕ। ਹੋਰ ਕਲਰ ਦਿਖਾਵਾਂ ਭਾਈ ਸਾਹਿਬ?
ਹੋਰ ਡੈਡੀ ਜੀ ਤੁਸੀਂ ਕੁਝ ਮਤਲਬ ਇਦਾਂ ਦੇਖ ਲਓ, ਫਿਰ ਉਸ ਹਿਸਾਬ ਨਾਲ ਕਲਰ ਦਿਖਾ ਦੇਣਗੇ।
ਕੋਈ ਤੁਹਾਡੀ ਵੀ ਕੋਈ ਚੁਆਇਸ ਹੋਏ, ਤੁਸੀਂ ਦੱਸ ਦਿਓ ਕਿ ਮੈਨੂੰ ਇਦਾਂ ਦਾ ਕਲਰ ਚਾਹੁੰਦਾ ਮੈਂ, ਵੈਰਾਈਟੀ ਦਿਖਾ ਦਿੰਦਾ ਵਾਂ।
ਦੱਸੋ
ਤੁਸੀਂ ਦੱਸੋ ਵੀ ਕਿਹੜਾ ਜ਼ਿਆਦਾ ਚੱਲਦਾ ਕੋਈ ਉਹ ਜਿਵੇਂ, ਕਿਉਂਕਿ ਗਾਹਕ ਤੇ ਆਮ ਆਉਂਦਾ ਰਹਿੰਦਾ,
ਜ਼ਿਆਦਾ ਮਤਲਬ ਜਿੱਦਾਂ।
ਜੀ ਜੀ ਜੀ,
ਹਾਂਜੀ, ਉਹ
ਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਮਨ ਨੂੰ ਭਾਉਂਦਾ ਕਿ ਨਹੀਂ।
ਤੁਸੀਂ ਸਰਚ ਕਰ ਲਓ। ਸੈਲਫ ਜ਼ਿਆਦਾ ਚੱਲਦਾ ਜੀ, ਸੈਲਫ ਜ਼ਿਆਦਾ ਚੱਲਦਾ ਜੀ ਸਾਡੇ ਕੋਲ।
ਹਾਂਜੀ। ਅੱਛਾ,
ਆ
ਵਿਖਾਓ ਹੁਣ।
ਇਹ ਦੇਖੋ ਜੀ, ਇਹ ਪਿਓਰ ਕਾਟਨ ਚ ਲੇਲਨ ਹੁੰਦੀ ਜੀ, ਪਿਓਰ ਲੇਲਨ।
ਹੂੰ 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 ਹੂੰ।
ਇਹ ਕੱਪੜਾ ਨਹੀਂ ਚੰਬੜਦਾ ਹਮੇਸ਼ਾ।
ਅੱਛਾ ਅੱਛਾ,
ਜਿਹੜਾ ਸਿੰਥੈਟਿਕ ਕੱਪੜਾ ਹੋਏਗਾ ਨਾ, ਉਹ ਭਾਈ ਸਾਹਿਬ ਚੰਬੜੇਗਾ, ਇਹ ਨਹੀਂ ਚੰਬੜਦਾ। ਬਹੁਤ ਵਧੀਆ ਕੱਪੜਾ।
ਕਿੱਦਾਂ?
ਜੇ ਬਲੈਕ ਲੈਣਾ ਫਿਰ ਆਹ ਲੈ ਲਓ, ਆ ਬਹੁਤ ਵਧੀਆ ਕੱਪੜਾ ਆ,
ਇਹ ਦੇ ਦਿਓ ਫਿਰ।
ਪਿਓਰ ਕਾਟਨ ਚ ਜੀ। ਆ ਵੀ ਕੱਪੜਾ ਬਹੁਤ ਵਧੀਆ।
ਹੂੰ ਹੂੰ ਹੂੰ। ਕਿੱਦਾਂ ਆ?
ਠੀਕ ਹੈ ਜੀ।
ਸਹੀ ਆ,
ਹੂੰ, ਠੀਕ ਆ ਹੁਣ ਤਾਂ।
ਠੀਕ ਹੈ ਕਲਰ, ਪੱਕੀ ਗੱਲ। ਚਲੋ ਠੀਕ ਆ, ਕਰ ਦੋ ਫਿਰ ਇੱਕ ਇੱਕ ਭਾਈ ਉਹ ਵੀ ਮਤਲਬ ਲਾ ਲਾ ਹੀ ਲਓ ਉਹ ਵੀ।
ਲਓ ਲਓ, ਕਿਹੜਾ ਭਾਈ ਸਾਹਿਬ?
ਇਹ ਆ ਆਪਣਾ ਇਹਦੇ ਇਹ ਨੀਲੇ ਦੇ ਨਾਲ ਵਾਲਾ ਅਗਲੀ ਸਾਈਡ। ਹਾਂ ਜੀ ਹਾਂਜੀ, ਆਹ ਵਾਲਾ।
ਇਹ ਗਲੇਸ ਕਾਟਨ ਜੀ, ਆ ਵੀ ਬਹੁਤ ਵਧੀਆ।
ਇਹ ਉਹ- ਉਹਦੇ ਨਾਲ ਦਾ ਹੀ ਹੈ, ਉਹਦੇ ਨਾਲ ਦਾ ਹੀ।
ਹਾਂਜੀ ਹਾਂਜੀ ਹਾਂਜੀ।
ਹਾਂ, ਪਰ ਇਹ ਵੀ ਇਹ ਵੀ ਨ- ਮਤਲਬ ਆਹ ਵਿੱਚ ਸ਼ੋਕ ਹੁੰਦਾ ਜਿੱਦਾਂ, ਪਤਾ ਨਹੀਂ ਕਿੱਦਾਂ ਦਾ ਡਿਜ਼ਾਈਨ ਜਿਹਾ ਹੁੰਦਾ ਵਿੱਚ ਇਹਦਾ।
ਨਹੀਂ, ਇਹ ਭਾਈ ਸਾਹਿਬ ਵੱਟ ਹੁੰਦੇ ਆ, ਪਿਓਰ ਕਾਟਨ ਆ ਨਾ, ਪਿਓਰ ਕਾਟਨ ਨੂੰ ਵੱਟ ਪੈਂਦੇ ਹੀ ਪੈਂਦੇ ਆ।
ਅੱਛਾ, ਵੱਟ ਹੀ ਗਏ, ਨਿਕਲ ਜਾਣਗੇ। ਅੱਛਾ, ਉਦਾਂ ਇਹ ਡਿਜ਼ਾਈਨ ਤੇ ਨਾ ਕੋਈ ਹੈਗਾ ਵਿੱਚ ਇਹ?
ਨਾ ਨਾ ਨਾ।
ਬਸ ਬੜੇ ਇੰਨੇ।
ਫਿਰ ਠੀਕ ਹੈ, ਬਸ ਠੀਕ, ਫਿਰ ਆਹ ਕਰ ਦੇ ਇੱਕ। ਆਹ ਠੀਕ ਹੈ ਨਾ ਆਹ ਵਾਲਾ?
ਹਾਂ,
ਸਹੀ ਹੈ। ਕਿੰਨੇ ਹੋ ਗਏ ਭਲਾ? ਤਿੰਨ ਹੋਏ ਨਾ ਜੇ?
ਹਾਂਜੀ ਹਾਂਜੀ।
ਠੀਕ ਹੈ।
ਇਹਨੂੰ ਬੜੇ
ਡੈਡੀ ਕਹਿੰਦੇ ਬੜੇ ਆ। ਬਸ।
ਆਹ ਮੁੜ ਕੇ ਚਿੱਟੇ ਵੀ ਹੈਗੇ, ਦੂਜੇ ਪਾਉਣੇ ਕਿ।
ਹਾਂ, ਇਹ ਤੇ ਗੱਲ ਹੈ। ਇੱਥੋਂ ਲੇਡੀ ਸੂਟ ਵੀ ਮਿਲ ਜਾਂਦੇ ਆ, ਦੇਖੋ ਕਾਫੀ ਜ਼ਿਆਦਾ। ਤੇ ਇਹ ਦਸਤਾਰ ਤੇ ਬੰਨ੍ਹਣ ਵਾਲੀ ਕੇਸਕੀ ਵੀਰ ਲੈਣ ਆਇਆ, ਪਟਕੀ ਜਿਹਨੂੰ ਕਹਿੰਦੇ ਆਪਾਂ ਉਹ। ਕੱਪੜੇ ਆ, ਪੈਂਟ ਸ਼ਰਟ ਦੇ ਕੱਪੜੇ ਮਿਲ ਜਾਂਦੇ ਆ। ਇੱਕ ਇਹ ਵਾਲਾ ਕਲਰ ਕਰਵਾਤਾ ਬਲੈਕ ਵੀ।
ਲੈ ਵੀ ਓਕੇ ਹੋ ਗਿਆ ਕੰਮ। ਲੈ ਵੀ ਇੱਧਰ ਹੈਗਾ ਵਾਲਾ ਡੇਅਰੀ ਤੇ ਆਹ ਟਰਾਂਸਫਾਰਮ ਲੱਗਾ ਹੋਇਆ ਤੇ ਇੱਧਰ ਹੈਗੀ ਆ ਭਾਟੀਆਂ ਦੀ ਹੱਟੀ। ਇਹਨਾਂ ਦੇ ਕੋਲੋਂ ਲਿਆ ਕੁੜਤਾ ਪਜਾਮਾ, ਬੜਾ ਜਾਇਜ਼ ਰੇਟ ਆ ਯਾਰ, ਬਹੁਤ ਵਧੀਆ। ਤੇ ਐਵੇਂ ਥੋੜਾ ਜਿਹਾ ਮਾਰਜਨ ਰੱਖਿਆ ਭਾਜੀ ਹੁਣੀ, ਕਹਿੰਦੇ ਆਪਾਂ ਜਾਇਜ਼ ਹੀ ਲਾਈਦਾ, ਨਜਾਇਜ਼ ਨਹੀਂ ਕਰੀਦੀ। ਤੇ ਜੇ ਕਿਸੇ ਨੇ ਇੱਥੇ ਕੁੜਤੇ ਪਜਾਮੇ ਲੈਣੇ ਤੇ ਲੈ ਸਕਦੇ ਆ। ਭਾਪੇ ਨੇ ਤੇ ਦਵਾ ਤੇ ਅਸੀਂ। ਹੁਣ ਆਪਣੀ ਹੋ ਗਈ ਜਾਣ ਦੀ ਤਿਆਰੀ, ਹੁਣ ਚੱਲੇ ਆਪਾਂ। ਡੈਡੀ ਨੂੰ ਦਵਾ ਤੇ ਕੁੜਤੇ ਪਜਾਮੇ। ਕੀ ਹੋਇਆ ਵਾ? ਉਹ ਗਾੜੀ ਹੈਗਾ ਆ। ਲੈ ਵੀ ਸੀਂਦੇ ਸੀਂਦੀ ਇਹਦਾ ਤੇ ਇਹਦਾ ਘੇਰਾ ਜਿਹੜਾ ਚੌਰਸ ਕਰਵਾਤਾ ਇਹਦਾ ਤੇ ਇਹਦਾ, ਤੇ ਇੰਨਾ ਬਲੈਕ ਦਾ ਤੇ ਸਕਾਈ ਬਲੂ ਦਾ ਕੋ ਘੇਰਾ ਕਰਤਾ ਗੋਲ। ਲੈ ਵੀ ਨਾਪ ਨਾਪ ਲਿਖਣ ਡਿਆ ਵੀਰ। ਆਹ ਆਹ ਕਰਦੀ ਆ,
ਹੱਥ ਐ ਕਰਦੀ ਤੂੰ।
ਇਹ ਕੀ ਕਰਦੀ ਆ? ਹੈ ਇਹ ਕਾਂਡੀ ਉਧਰ ਵੀ ਸੰਦੀਪ।
ਪਾਣੀ ਕਮਾਤੀ ਪੀ।
ਠੀਕ ਆ, ਤਾਂ ਚੜ੍ਹਦੇ ਇਹਨੂੰ ਪੁੱਤ ਨੂੰ।
ਤੂੰ ਹੀ ਵੇਖ ਲਾ।
ਤੂੰ ਵੀ ਵੇਖ ਲੈ, ਲੈ ਲੈ।
ਇਹ ਵੀ ਚਿੱਟੇ ਵਰਗਾ ਹੀ ਆ ਹਨਾ।
ਨਹੀਂ।
ਨਹੀਂ, ਸਕਾਈ ਬਲੂ ਆ।
ਹਾਂ।
ਲੈ ਵੀ ਇਹਦਾ ਮਤਲਬ ਮੰਮੀ ਲੈ ਹਿਸਾਬ
ਹਾਂ, ਸਹੀ ਹੈ ਤੂੰ।
ਬਲੈਕ। ਇਹਨੂੰ ਨੀ ਕੰਬਲ ਜਿਹਾ ਚੰਬੜੂਗਾ, ਇਹ ਕੱਪੜਾ ਮੈਂ ਵੇ ਆਪਣਾ ਸਹੀ ਲਿਆਂਦਾ ਹੈ
ਆਹ ਰੰਗ ਸੋਹਣਾ।
ਹਨਾ, ਸਹੀ ਆ।
ਆ ਸੋਹਣਾ।
ਆਹ ਵੇਖਿਓ ਰੰਗ ਹੋਣਾ, ਇਹ ਆਹ ਰੰਗ ਸਹੀ ਹੈ ਨਾ।
ਹਾਂ ਹਾਂ। ਸੋਹਣਾ।
ਉਹ ਰੰਗ ਤੇ ਮੈਂ ਪਸੰਦ ਕੀਤਾ ਨਾ, ਆਹ ਵਾਲਾ ਰੰਗ, ਆਹ ਵਾਲਾ ਉਹ ਡੈਡੀ ਨੇ। ਠੀਕ ਹੈ, ਗੋਲਡਨ ਜਿਹੜਾ ਮੈਂ ਪਸੰਦ ਕੀਤਾ ਹੈ।
ਸੋਹਣਾ ਵਾ ਹਰਗੁਣ। ਅੱਛਾ।
ਇਹਦੇ ਉੱਤੇ ਕਹਿੰਦੇ ਵੀ ਉਹ ਜਿੱਦਾਂ ਲੂਈ ਜਿਹੀ ਨਹੀਂ ਚੰਬੜ ਜਾਂਦੀ, ਕੰਬਲ ਜਿਹਾ ਚੰਬੜ ਜਾਂਦਾ ਬਲੈਕ ਕੱਪੜੇ, ਉਹ ਨਹੀਂ ਚੰਬੜੂਗਾ।
ਸੋਹਣਾ ਵਾ।
ਇਹ ਕੱਪੜਾ ਹੋ ਰਿਹਾ।
ਇਹੋ ਜਿਹਾ ਬਰੀਕ ਸਗੋਂ ਹਨਾ, ਇਹਨੂੰ ਵੱਟ ਵੀ ਘੱਟ ਪੈਣੇ ਕੱਪੜੇ।
ਆਪਣੀ ਮੰਮਾ ਨੂੰ ਦਿਖਾ, ਮੰਮਾ ਨੂੰ ਦਿਖਾ, ਲਿਆ ਕੇ ਦਿਖਾ ਇੱਧਰ।
ਹੂੰ
ਇੱਧਰ ਖਿਲਾਰ,
ਮੰਮਾ ਨੂੰ ਦਿਖਾਓ ਕਾ ਠੀਕ ਆ।
ਮੰਮਾ ਨੂੰ ਦਿਖਾ।
ਉਹਨਾਂ ਨੇ
ਅੱਗੇ ਨਹੀਂ।
ਸੋਹਣਾ ਵਾ ਬਾਊ।
ਕੀ ਆ ਮੈਂ
ਪਾਓ ਪਾਓ। ਹਾਏ ਰੱਬਾ।
ਲੈ ਵੇਖ ਲੈ ਵੇਖ ਲੈ ਵੇਖ ਲੈ, ਕਹਿੰਦੀ ਮੈਨੂੰ ਕੁੜਤਾ ਪਜਾਮਾ ਫੜਾ ਤੇ ਮੈਂ ਖਿਲਾਰਾਂ ਉਹਨੂੰ।
ਲੈ ਲੈ ਵੇਖ ਲੈ, ਵੇਖ ਲੈ, ਵੇਖ ਲੈ, ਵੇਖ ਲੈ। ਸੋਹਣਾ, ਸੋਹਣਾ ਵਾ ਸੂਟ।
ਉਹਨੇ ਖਿਲਾਰਨਾ ਹੀ।
ਚਾਚਾ ਨੇ ਨੇ ਵੇਖ ਲੈ, ਵੇਖ ਲੈ।
ਜਾ ਵੇਖ ਲੈ ਵੇਖ ਲੈ ਵੇਖ ਲੈ ਵੇਖ ਲੈ।
ਉਹ ਕਿੱਡਾ ਸੋਹਣਾ ਇਹ ਮੇਰਾ ਹੀ, ਮੇਰਾ ਹੀ ਸੂਟ। ਸੋਹਣਾ ਸੋਹਣਾ ਸੋਹਣਾ।
ਗਿੱਧਾ ਪਾ ਕੇ ਦੱਸ ਦੇਣਾ ਦਾਦੇ ਨੂੰ ਕਿ ਸੋਹਣਾ।
ਇਹ ਸੋਹਣਾ ਸੋਹਣਾ।
ਕਹਿ ਖੁਸ਼ ਹੋ ਗਿਆ, ਕਹਿ ਵਧਾਈ ਹੋਏ, ਕਹਿ ਕਹਿ ਵਧਾਈ ਹੋਏ, ਕਹਿ ਵਧਾਈ ਹੋਏ।
ਨਹੀਂ ਨਹੀਂ, ਕਹਿ ਕਹਿ ਓਕੇ।
ਕੱਪੜੇ ਧੁੱਪ ਗਏ।
ਆ ਸੋਹਣਾ ਜੋੜ ਦੇ ਖਿਲਾਰ ਕੇ।
ਚਲੋ ਓਕੇ ਕਰ ਦੋ ਨਾ ਹਰਗੁਣ, ਓਕੇ।
ਉਹ ਓਕੇ, ਕਿੱਦਾਂ ਜੋੜਨਾ ਈ? ਜੋੜ ਦੇ ਫੜ।
ਚਲ ਸਹੀ। ਉਦਾਂ ਇਹ ਵੀ ਨਾਪ ਉੱਥੇ ਦਰਜੀ ਦੁਕਾਨ ਤੇ ਨਾਪ ਨੂਪ ਦੇ ਆਏ ਆ, ਤੇ ਫੇਰ ਮੈਂ ਚੁੱਕ ਕੇ ਲਿਆਂਦਾ, ਮੈਂ ਘਰ ਦੇ ਨੂੰ ਤੇ ਵਿਖਾ ਲਿਆਂਦੋ ਵੀ।
ਹਾਂ, ਸੋਹਣਾ।
ਚੱਜ ਦਾ ਹੁਣ ਸੋਣਾ ਹੀ ਨਾ।
ਹਾਂ,
ਆਹ ਵਾਲੀ ਮੌਜ ਬਸ ਹੋਣੀ ਆਵੇ। ਇਹਨੇ ਮੰਨਣਾ ਆ ਵੀ ਮੈਨੂੰ ਪਾਪਾ ਜੀ ਇਦਾਂ ਸੌਂਦੇ ਹੁੰਦੇ ਸੀ ਜਾਂ ਇਦਾਂ। ਇਹ ਮੇਰਾ ਪੁੱਤ ਆ ਕਿ ਮੈਂ ਮੈਂ ਉੱਠ ਨਾ ਗਈ ਹੋਵੇ ਕਿਤੇ।
ਤੇ ਸਤਿ ਸ਼੍ਰੀ ਅਕਾਲ ਕਰਦੇ ਨਾ। ਕਿਆ ਕੀ ਹਾਲ ਆ? ਹਰਗੁਣ ਕਿੱਥੇ ਆ? ਹੈਂ, ਕਿੱਥੇ ਹਰਗੁਣ? ਵਿਖਾ ਵਿਖਾ। ਅੱਛਾ, ਆਈ ਪਾਪਾ ਜੀ। ਹਾਂ, ਹਰਗੁਣ, ਹਾਂ ਹਰਗੁਣ।
ਵੇਲ ਪ੍ਰਧਾਨ ਹੀ ਬਣੀ ਮੇਰੇ ਫੋਨ ਦੀ।
ਹੋਰ ਕੀ, ਹੋਰ ਕੀ ਪ੍ਰਧਾਨ ਬਣੀ ਹੈ ਕਿ ਅਗਲੀ? ਆਏ ਭੂਆ, ਉਹ ਤਾਂ ਕਹਿੰਦੀ ਭੂਆ।
ਮੈਨੂੰ ਫੋਨ ਹੀ
ਹੋਰ ਕੌਣ ਆ ਹੋਰ?
ਕਿਆ ਕੌਣ ਆ? ਕੌਣ ਆ? ਕੌਣ? ਮੈਂ ਨਹੀਂ ਵੇਖੀ। ਮੈਂ ਕਿੱਥੇ ਆ? ਮੇਰੀ ਫੋਟੋ ਨਹੀਂ ਹੈਗੀ ਵਿੱਚ? ਮੰਮਾ ਕਿੱਥੇ ਆ? ਮੰਮਾ।
ਪਤਾ ਲੱਗ ਗਿਆ ਉਹਨੂੰ। ਫੁੱਫੂ ਕਿੱਥੇ? ਫੁੱਫੂ ਆਈ, ਫੁੱਫੂ ਲੱਭ ਗਈ, ਲੱਭ ਗਈ। ਕਿਰਨ ਦੀਦੀ ਹੁਣੀ ਵੀ ਆਉਣ ਵਾਲੇ ਨੇ, ਉਹਨਾਂ ਨੇ ਚਾਰ ਕੁ ਵਜੇ ਦੇ ਨਾਲ ਆਉਣਾ ਆ। ਉਹ ਤੇ ਇੱਥੇ ਸ਼ਾਪ ਆ ਕੋਈ, ਉੱਥੇ ਜਾਣਾ ਆ, ਉਹਨਾਂ ਪ੍ਰਮੋਸ਼ਨ ਕਰਨੀ ਸੀਗੀ, ਉੱਧਰ ਵੀ ਜਾਣਾ ਆ। ਮੈਂ ਜਾ ਰਿਹਾ ਹਾਂ ਕਿਰਨ ਦੀਦੀ ਹੁਣਾਂ ਵੱਲ, ਤੇ ਮੈਂ ਕਿਹਾ ਦੇਖਾਂ ਉਹਨਾਂ ਘਰੇ ਜਾ ਕੇ ਕੰਮ ਚੱਲਣ ਡਿਆ ਵੀ ਕਿੱਥੇ ਕੁ ਤੱਕ ਕੰਮ ਪਹੁੰਚ ਗਿਆ। ਪਤਾ ਨਹੀਂ ਕੋਈ ਵੈਲਡਿੰਗ ਵੁਲਡਿੰਗ ਜਾਂ ਕੋਈ ਕਰਾਉਣ ਡੇ, ਕੀ ਕਰਾਉਣ ਡੇ, ਹੁਣ ਪਤਾ ਕੋਈ ਨਹੀਂ ਆ, ਜਾ ਕੇ ਦੇਖਦੇ ਆ। ਲੈ ਵੀ ਇੱਧਰ ਦੀਦੀ ਹੁਣਾਂ ਦੇ ਲੱਗ- ਗੇਟ ਲੱਗਣ ਡਿਆ, ਗੇਟ ਆ। ਸਾਡਾ ਟੇਬਲ ਦਾ ਮੱਤ ਮੰਨ ਡਏ ਆ। ਹੈਂ, ਟੇਬਲ ਤੁਹਾਨੂੰ ਪਤਾ ਇਹ ਸਪੈਸ਼ਲ ਦੁਬਈ ਤੋਂ ਲਿਆਂਦਾ ਸੀ ਸਨਮਾਈਕਾ ਜਿਹੜਾ ਲਾਇਆ ਇੱਥੇ। ਉਹ ਬਾਰਿਸ਼ ਆ ਗਈ ਜੇ, ਲੈ ਕਰੋ ਚੈੱਕ।
ਆਇਆ ਕੋਈ ਸਵੇਰ ਦਾ।
ਨਾਨੇ ਨੇ ਆਹ ਨੱਕ ਚਲਾਇਆ, ਇਹਨੇ ਵੀ ਚਲਾਇਆ ਮੈਨੂੰ ਲੱਗਦਾ।
ਮੈਂ ਮੇਰੇ ਬੋਲ ਸੋਹਣਾ ਜਿਹਾ।
ਹੁਣ ਵਾਹ ਆਰੇ ਲੱਗੇ ਕਿ ਨਹੀਂ? ਘਰੇ ਆਏ ਆ ਤੇ ਬਾਰਿਸ਼ ਹਟ ਵੀ ਗਈ ਹੈ, ਹੁਣ ਹਟ ਗਈ। ਕਿੱਧਰ ਵੇਖਣ ਡਿਆ? ਤੇਰੇ ਵੱਲ ਵੇਖਣ ਡਏ ਹੁਣ। ਹਰ ਫਤਿਹ ਆਇਆ ਵਾ ਘਰੇ, ਇਹਨੂੰ ਘਰੇ ਛੱਡ ਜਾਂਗੇ ਨਾ ਤੇ ਫਿਰ ਭਾਜੀ ਨੇ ਪ੍ਰਮੋਸ਼ਨ ਕਰਨ ਜਾਣਾ ਮੇਰੇ ਨਾਲ, ਮੇਰੇ ਦੋ- ਦੋਸਤ ਦੀ ਸ਼ਾਪ ਆ, ਉੱਥੇ ਜਾਣਾ ਆ।
ਇਹਦੇ ਕੋਲ ਕਰਵਾ ਲਓ।
ਇਹਦੇ ਕੋਲ ਕਰਵਾ ਲੈਂਦੇ ਆ। ਮੈਂ ਤੇ ਭਾਜੀ ਹੁਣੇ ਹੱਸਣ ਡੇ, ਮੈਂ ਕਿਹਾ ਵੀ ਇਹ- ਇਹਨੇ ਕਿਹਾ ਕਰਨਾ ਮਾਮੂ ਮਾੜੀ ਸਕੂਟਰੀ ਨਹੀਂ, ਬਸ ਮੈਂ ਆਇਆ ਹੀ, ਮੈਂ ਇਹਨੇ ਭੰਨ ਭੁੰਨ ਕੇ ਲਿਆ ਦੇਣੀ।
ਕੀ ਫੋਟੋ ਨਹੀਂ ਆਉਂਦੀ ਵਧੀਆ ਹੈ? ਲੈ
ਰੀਲ ਬਣ ਰਹੀ।
ਆ ਜਾ ਆ ਜਾ, ਬਹਿ ਬਹਿ ਜਾਓ। ਦੀਦੀ ਨੇ ਕਰ ਰਹੇ ਆ ਪ੍ਰਮੋਸ਼ਨ ਤੇ ਹੁਣ ਚੱਲੇ ਆ ਆਪਣੇ ਘਰੇ। ਤੇ ਕਾਕੇ ਨੂੰ ਲੈ ਲਿਆ ਕਿ ਸੁੱਤਾ ਆ ਕਾਕਾ ਸੁੱਤਾ?
ਸੁੱਤਾ।
ਅੱਛਾ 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 ਅੱਛਾ।
ਹਾਂ ਹੁੰਦੇ ਬੱਲੇ ਸ਼ੇਰਾ।
ਤਾਂ ਤੂੰ ਵੀ ਆ ਗਿਆ ਵਾ? ਜਾਣਾ ਆ? ਭੂਆ ਭੂਆ ਕਿੱਥੇ?
ਚਲੋ ਠੀਕ ਹੈ ਫਿਰ, ਧਿਆਨ ਨਾਲ ਰਿਓ, ਮੀਂਹ ਬੜਾ ਆਉਂਦਿਆ।
ਭੂਆ ਨੂੰ ਆਵਾਜ਼ ਦੇ। ਓਕੇ ਚੰਗਾ ਜੀ, ਸਤਿ ਸ਼੍ਰੀ ਅਕਾਲ। ਮੰਮੀ ਮੰਮੀ ਮੰਨ ਗਈ ਆ? ਉਹ ਲੈ, ਇਹ ਨਾਰਾਜ਼ ਹੀ ਮੰਮੀ ਤੇ ਨਾਰਾਜ਼ ਹੀ
ਮੈਂ ਮੰਨ ਗਈ ਹੈ।
ਮੰਨ ਗਈ। ਲੈ ਇਹ ਤੇ ਫਿਰ ਮਤਲਬ ਕਹਿੰਦੇ ਝੱਟ ਹੀ ਮਾਤਾ ਮੰਨ ਗਈ ਯਾਰ, ਇਹ ਨਾਰਾਜ਼ ਹੀ। ਚਲੋ ਚੱਲ ਗਏ। ਆ ਵੀ ਮੇਰੇ ਨਾਲ ਹੀ ਆ ਗਈ ਹੈ। ਸਤਿ ਸ਼੍ਰੀ ਅਕਾਲ ਬੁਲਾ ਦੋ ਹਰਗੁਣ ਸਾਰਿਆਂ ਨੂੰ। ਕਹਿ ਕੀ ਹਾਲ ਆ, ਕਹੋ ਕੀ ਹਾਲ ਆ। ਹੁਣ ਲੈ ਹੁਣ ਸ਼ੈਤਾਨੀ ਕਰਨ ਲੱਗ ਪਈ, ਬੜੀ ਸ਼ੈਤਾਨੀ ਕਰਦੀ ਵੀ ਸੀ ਹੁਣ ਸ਼ੈਤਾਨੀ ਵੀ। ਲੈ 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 ਲੈ, ਪਤਾ ਲੱਗਣਾ ਜੇ ਮੂੰਹ ਮੱਥਾ ਤੇਰਾ ਥੱਲੇ ਵੱਜਾ। ਲੈ ਲੈ ਲੈ, ਇਹ ਕਿਹੜੀ ਖੁਸ਼ੀ ਚੜੀ ਇਹਨੂੰ ਤੇ ਇਹਨੂੰ ਕਿਹੜੀ ਖੁਸ਼ੀ ਚੜੀ ਹੈ। ਭਲਵਾਨ ਨੂੰ ਸੁੱਤਾ ਭਲਵਾਨ। ਦਾਦਾ ਕਿੱਥੇ ਆ? ਪਾਪਾ ਲੈ ਲੈ। ਓਕੇ ਦੀਦੀ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ। ਓਕੇ ਚਲੇ ਗਏ ਜੀ, ਮੰਮੀ ਆਪਣੀ ਯਾਦ ਕੰਡੀ। ਚਲੋ ਫੁੱਫੂ ਨੂੰ ਕਹਾਂ ਚੱਲਿਆ, ਭੂਈ ਨੂੰ ਬਾਏ ਕਰਦੇ ਨਾ। ਇੱਧਰ ਐਨ ਮੂੰਹ ਕਰਕੇ ਕਰਨ ਬਾਏ ਬਾਏ ਕਰਕੇ ਆ। ਆਏ ਨਿਕਦੇ ਤੇ ਭਾਜੀ ਨੇ ਲੈ ਕੇ ਦਿੱਤੇ ਸੀ। ਲੈ ਇਹਨੇ ਕਹਿਣਾ ਹੁਣ ਖੋਲ ਦੇ।
ਕੀ ਆ? ਬੂਹਾ ਤਾਂ ਬੰਦ ਕਰੀਏ, ਬੂਹਾ ਪਹਿਲਾਂ ਬੰਦ ਕਰੀਏ, ਪਹਿਲਾਂ ਬੂਹਾ ਬੰਦ ਕਰੀਏ।
ਮਿਰਚ ਲੱਗਣੀ ਹੈ। ਕੀ ਕਰਨ ਦੀ ਖੜਕਾਉਣ ਲੱਗੀ ਆ?
ਕੁੰਡਾ ਖੜਕਾਉਣਾ ਯਾਰ ਉਹਨੇ
ਉਹ ਤੂੰ ਦੇਖ ਪੈਣਾ।
ਕਰਨ ਦਾ, ਉਹਨੇ ਆਪੇ ਖੜਕਾਉਂਦੀ ਹੁੰਦੀ। ਕਹਿ ਆ ਜਾਓ
ਆਏ ਆਏ।
ਕਹ ਦਾਦਾ,
ਹੂੰ।
ਉਹਨੇ ਕਹਿਣਾ ਚੁੱਕ ਕੇ ਖਣੀ ਖੜਕਾ।
ਹੂੰ।
ਬਸ ਆ ਜਾਓ ਹੁਣ। ਲੈ ਵੀ ਲਵਲੀ ਆ ਗਈ ਹੈ ਕਹਿੰਦੇ ਵੀ ਹੈਂ, ਤੇ ਰਾਜੂ ਵੀ। ਕਿੱਥੋਂ ਆਇਆ ਵਾ? ਬਾਹਰ
ਤੁਰ ਕੇ ਗਈ ਹੈ।
ਹੈਂ
ਤੁਰ ਕੇ ਗਈ।
ਆ ਗਈ ਆ ਗਈ ਆ ਗਈ ਆ ਗਈ ਆ ਗਈ ਉਹ। ਡਾਂਸ ਕਰ ਦੋ। ਆ ਗਈ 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 ਆ ਗਈ। ਮੈਂ ਤੇ ਆ ਗਿਆ ਸੀਗਾ ਦੀਦੀ ਹੁਣਾਂ ਦੇ ਘਰੇ ਤੇ ਉਹਨਾਂ ਦਾ ਗੇਟ ਰੈਡੀ ਹੋ ਰਿਹਾ ਵਾ। ਗੇਟ ਆ ਜਿੱਦਾਂ ਚੱਲਦਾ ਨਾ ਇੱਦਾਂ ਵੀ ਮਤਲਬ ਫੱਟੀਆਂ ਜਿਹੀਆਂ ਲੱਗੀਆਂ ਹੁੰਦੀਆਂ, ਮਤਲਬ ਜਿੱਦਾਂ ਦੇ ਲਾ ਲਓ ਵੀ ਲੋਹੇ ਦੇ ਐਂਗਲ ਜਿਹੇ ਲੱਗੇ ਹੁੰਦੇ ਆ, ਉਹ ਪਾਈਪਾਂ, ਸੌਰੀ ਪਾਈਪਾਂ ਜਿਹੀਆਂ ਲੱਗੀਆਂ ਹੁੰਦੀਆਂ ਲੋਹੇ ਦੀਆਂ। ਤੇ ਉਹ ਗੇਟ ਬਣ ਡਿਆ ਵਾ ਤੇ ਮੈਨੂੰ ਲੱਗਦਾ ਉਹਨਾਂ ਦਾ ਰਾਤ ਬਾਰਾਂ ਇੱਕ ਵਜੇ ਦਾ ਟਾਈਮ ਹੋ ਜਾਣਾ, ਕਿਉਂਕਿ ਇੱਕ ਅਜੇ ਗੇਟ ਬਣਿਆ, ਦੂਜਾ ਬਣਨਾ ਅਜੇ, ਅਜੇ ਇੱਕੋ ਬਣਿਆ ਵਾ। ਚਲੋ ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।